ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚ ਗਿਆ ਜੀ, ਚੌਦਾਂ ਪੰਦਰਾਂ ਝੋਟੀਆਂ ਦਾ ਲੋਡ ਪਹੁੰਚਿਆ ਵਾ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਇਹਨਾਂ ਦੀ। ਤੇ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰੋ। ਚੰਗੇ ਚੰਗੇ ਭੈਣ ਭਰਾ ਸਾਰੇ ਅੱਗੇ ਡੇ ਕਰਨ ਕਮੈਂਟ, ਤਾਂ ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਤੇ ਹਰ ਹਫਤੇ ਦੀ ਤਰ੍ਹਾਂ ਮਾਲਕ ਦੀ ਕਿਰਪਾ ਵਾ, ਪਰ ਆਹ ਹਫਤਾ ਐਰਕਾ ਸਾਨੂੰ ਥੋੜਾ ਜਿਹਾ ਨਾ ਬੜਾ ਤੰਗੀ ਆਈ ਆ ਧੁੰਦ ਦੇ ਵਿੱਚ। ਦੋ ਦਿਨ ਪਹਿਲੋਂ ਜਾਣਾ ਪਿਆ ਸਾਨੂੰ ਤੇ ਤੀਜੇ ਚੌਥੇ ਦਿਨ ਬਾਅਦ ਆਏ ਆ ਮਾਲ ਲੈ ਕੇ।
ਹਾਂਜੀ ਹਾਂਜੀ, ਧੁੰਦ ਬੜੀ। ਠੀਕ ਹੈ।
ਤੇ ਚੌਦਾਂ ਝੋਟੀਆਂ ਵਾ, ਵੀ ਚੌਦਾਂ ਝੋਟੀਆਂ ਵਾ, ਪਰ ਆਪਣੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਟੌਪ ਤੋਂ ਟੌਪ ਦੀ ਚਵਾਈ ਚੰਗੀ ਦੀ ਹੋਵੇ ਤੇ ਥਣਾ ਚੰਗਿਆਂ ਵਾਲੀ ਮੈਂ ਤੇ ਚਵਾਈ ਚੰਗੀ ਵਾਲੀ ਆਪਾਂ ਮੈਂ ਲੈਣ ਦੇ।
ਚੌਦਾਂ ਛੇ।
ਸਿੰਗ ਵੀ ਨਿੱਕਾ ਕੁਆਲਿਟੀ ਵਾਲਾ। ਤੇ ਆਓ ਵੇਖੋ ਨੀਲੀ ਰਾਵੀ ਦੀ ਆ, ਪਰੋਂ ਵੀ ਇਹਦੀ ਭੈਣ ਦੂਜੇ ਸੂਏ ਲਿਆ ਕੇ ਆਪਾਂ ਝੋਟੀ ਵੇਚੀ ਸੀ।
ਅੱਛਾ।
ਉਹ ਇਸ ਵਕਤ ਝੋਟੀ ਆ ਉਹ ਦੋ ਗਏ ਆਪਣੇ ਲਾਗੇ ਹੀ, ਤੇ ਉਹ ਝੋਟੀ ਨੇ ਵੀਹ ਕਿਲੋ ਦੇ ਲਾਗੇ ਬੰਨੇ ਦੁੱਧ ਕੱਢਿਆ ਉਸ ਝੋਟੀ ਨੇ।
ਹਾਂਜੀ ਹਾਂਜੀ। ਪਹਿਲਾਂ ਨਹੀਂ, ਦੂਜਾ ਸੂਆ।
ਉਹ ਨਹੀਂ, ਉਹ ਦੂਜਾ ਸੂਆ।
ਅੱਛਾ।
ਇਹ ਝੋਟੀ ਪਹਿਲਾ ਸੂਆ ਦੋਂਦੀ ਆ।
ਹਾਂਜੀ ਹਾਂਜੀ।
ਇਹ ਝੋਟੀ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਪਹਿਲੇ ਸੂਏ ਹੀ ਭਰੂਗੀ।
ਭਰੂਗੀ। ਅੱਛਾ,
ਇਹਨੂੰ ਕਰ ਜੱਗੀ
ਫੁੱਲ ਹਾਈਟ ਆ।
ਠੀਕ ਹੈ। ਹੁਣ ਵੀ ਉਹਦਾ ਦੁੱਧ ਚੰਗਾ ਹੋਊਗਾ।
ਇੱਧਰ ਇੱਧਰ। ਹੁਣ ਵੀ ਚੰਗਾ ਵਾ, ਸੂਈ ਤਾਜੀ, ਹਫ਼ਤੇ ਕੁ ਦੀ ਸੂਈ ਆ, ਪੰਜਾਂ ਛੇ ਦਿਨਾਂ ਦੀ ਆ। ਵੇਖੋ ਕੋਈ ਟਾਈਮ ਟੂਮ ਨਹੀਂ, ਬਿਲਕੁਲ ਚੋਈਆਂ ਚਵਾਈਆਂ ਮਈਆਂ ਦੀ ਵੀਡੀਓ ਆ।
ਹਾਂਜੀ, ਆ ਕਰਦੇ। ਤੇ ਵੱਡੀ ਝੋਟੀ ਹੈ, ਦੋਂਦੀ
ਵੇਖੋ
ਵੱਡੀ ਆ ਝੋਟੀ,
ਦੇਖੋ।
ਇਹ ਚੋਣ ਆ, ਗੂਠੇ ਗੂਠੇ ਜਿੱਡੀ ਮੋਟੀ ਧਾਰ।
ਚੋਣ ਚਾਣ ਤੇ ਬਹੁਤ ਆ।
ਠੀਕ ਹੈ।
ਵੇਖੋ ਕੱਦ ਵਿਖਾਲ ਦੋ।
ਨਹੀਂ, ਵੱਡੀ ਆ ਕੱਦ।
ਚੋਣ ਨਹੀਂ ਆਪਾਂ, ਚੋਣ ਤੇ ਆਪਾਂ ਮਾੜੀ ਲੈਂਦੇ ਨਹੀਂ।
ਹਾਂਜੀ ਹਾਂਜੀ।
ਤੇ ਉਹਨਾਂ ਕੋ ਬੰਦਿਆਂ ਕੋ ਨੀਲੀ ਰਾਵੀ ਦੀਆਂ ਹੀ ਆ, ਤੇ ਉਹ ਆਂਦੇ ਵੀ ਚੰਗੇ ਆਂਦੀ ਆ ਬਾਬਾ ਟੂ ਦੀ ਕਿ ਪਤਾ ਨਹੀਂ ਵਨ ਦੀ, ਆਪਾਂ ਨੂੰ ਇਸ ਗੱਲ ਦਾ ਪਤਾ।
ਠੀਕ ਹੈ।
ਚੰਗੀਆਂ ਨੀਲੀ ਦੀਆਂ ਟੌਪ ਟੌਪ ਦੀਆਂ ਆ।
ਆ ਵੇਖੋ
ਆ ਵੇਖੋ ਮਗਰ ਬੱਚਾ ਵੀ ਵੇਖੋ
ਨੀਲੀ ਰਾਵੀ ਦਾ
ਇਹ ਕੱਟਾ
ਕਿੱਡਾ ਟੌਪ ਦਾ ਮਗਰ ਕੱਟਾ ਵਾ।
ਕੱਟਾ ਮਗਰ।
ਕੱਟਾ ਆ ਗਿਆ। ਅੱਛਾ,
ਵੇਖੋ ਪੂਛ ਕਿੰਨੀ ਚਿੱਟੀ ਹੈ ਇਹਦੀ,
ਚੱਲ ਇੱਧਰ ਨੂੰ ਆ ਜਾ।
ਠੀਕ ਹੈ।
ਐ ਵਧੀਆ।
ਆ ਮੂੰਹ ਮਾਂ ਵਿਖਾ ਲੈ ਜਗੀ।
ਮੂੰਹ ਮਾ ਵਿਖਾ ਦੇ ਤੁਹਾਨੂੰ।
ਇੱਧਰ ਵੇਖੋ,
ਆ ਵੇਖੋ, ਆ ਵੇ।
ਆ ਵੇਖੋ
ਐ ਬਿੱਲੀਆਂ ਅੱਖਾਂ ਦਾ।
ਹਾਂ ਹਾਂ,
ਬਿੱਲੀਆਂ ਅੱਖਾਂ ਦਾ। ਹਾਂ,
ਹਾਂ,
ਠੀਕ ਹੈ।
ਨੰਬਰ ਇੱਕ ਆ
ਪਹਿਲਾ
ਪਹਿਲਾ ਨੰਬਰ ਪਰ ਐਂਡ ਪੀਸ।
ਟੌਪ ਦੀ ਝੋਟੀ ਆ ਵੀ ਝੋਟੀ ਚਾਰ ਦੰਦ, ਪਹਿਲਾ ਸੂਆ।
ਹਾਂ, ਚਾਰ।
ਠੀਕ ਹੈ।
ਇਹਨੂੰ ਅੱਜ ਤੀਜਾ ਕੁ ਦਿਨ ਵਾ ਸੂਈ ਨੂੰ, ਬੋਲਿਓ ਖਾਲੀ ਹੋਈ ਆ, ਬੋਲਿਓ ਖਾਲੀ ਹੋਈ।
ਤੀਜਾ ਦਿਨ, ਠੀਕ ਹੈ।
ਸਿੰਘ ਵੇਖੋ ਇਹਦਾ,
ਮੇਰੇ ਆਈਡੀਆ ਨਾ ਦਸਾਂ ਤੋਂ ਬਾਹਰ ਹੀ ਦੁੱਧ ਹੋਊਗਾ।
ਦਸ। ਅੱਛਾ,
ਸਿੰਗ ਵੇਖੋ ਕਿੰਗਰੇ ਵਾਲਾ,
ਐ ਵੇਖੋ ਸਿੰਘ ਟੌਪ ਦਾ, ਟੌਪ ਦਾ ਸਿੰਘ ਆ।
ਟੌਪ ਦੀ ਹੈ। ਬੋਲਾ ਮਿਲੀ, ਬੋਲਾ ਹੀ ਆ।
ਬੋਲਾ ਹੀ ਆ ਕੱਟੀ ਕੋ
ਬੋਲਾ ਬੋਲਾ ਬੋਲਾ।
ਅੱਛਾ,
ਨਾੜਾਂ ਵਾਲੀ ਐ, ਚੱਡੇ ਨਾਲ ਉਹਦੇ ਨਾੜਾਂ ਹੀ ਆ ਕੱਟੀ ਦੇ, ਬਹੁਤ ਚੰਗੀ ਹੈ।
ਠੀਕ ਆ, ਠੀਕ।
ਹਾਂਜੀ,
ਤੇ ਆ ਜੇ ਭੋਡੀ,
ਓਡੀ
ਹਾਂ, ਪੋ ਅੱਛਾ, ਪੋਡੀ ਹੈਗੀ।
ਓਡੀ ਇਹ ਵੀ ਚੰਗੀ ਸਪੈਸ਼ਲ, ਬਹੁਤ ਚੰਗੀ ਦੁੱਧ ਵਾਲੀ ਆ।
ਆਹ ਵੇਖੋ ਭੋਡੀ, ਇਹ ਪੰਦਰਾਂ ਕਿਲੋ ਵਾਲੀ ਹੈ ਵੀ ਮੈਂ।
ਪੋਡੀ ਮੈਂ ਹੈ ਕਰਦੇ ਜੇ ਕਿ ਮਾੜਾ ਗਾਣ ਨੂੰ
ਹਾਂ, ਦੂਜਾ ਸੂਆ ਪਿਓਰ,
ਚੋਣ
ਕਰ।
ਛੇ ਦੰਦ ਵਾ ਵੀ, ਛੇ ਦੰਦ ਆ,
ਚਾਣ ਬਹੁਤ ਚੰਗੀ।
ਆ ਵੇਖੋ, ਛੇ ਦੰਦ।
ਹਾਂਜੀ
ਟੌਪ ਕਲਾਸ ਦੀ। ਇਹਦੀ ਵੀ ਗੂਠੇ ਗੂਠੇ ਦੀ ਮੋਟੀ ਧਾਰ ਵਾ।
ਆ ਵੇਖੋ ਪੋਡੀ।
ਹਾਂਜੀ, ਤੇ ਜਨਮ ਆ ਵੇਖ ਲਓ ਭੋਡੀ।
ਤੀਜਾ ਨੰਬਰ। ਰੇਟ ਜਾਇਜ਼ ਹੀ ਹੋਣਗੇ, ਉਹ ਤਾਂ ਰੇਟ ਅੱਗੇ ਨਾਲੋਂ ਅੱਪ ਹੋਈ ਜਾਂਦੇ ਆ, ਰੇਟ ਤੇਜ਼ ਹੋਈ ਜਾਂਦਾ ਵਾ, ਪਰ ਆਪਣਾ ਤੁਹਾਨੂੰ ਪਤਾ ਹਰ ਵਾਰੀ ਜਾਇਜ਼ ਹੀ ਹੁੰਦਾ ਵਾ।
ਠੀਕ ਹੈ। ਹਾਂਜੀ ਹਾਂਜੀ।
ਇਹ ਤੀਜਾ ਨੰਬਰ ਤੇ ਆ ਚੌਥਾ ਨੰਬਰ ਵੇਖੋ ਕਿੱਡੀ ਹੈਟ ਦੀ ਝੋਟੀ ਆ।
ਫੁੱਲ ਹਾਈਟ ਹੈ ਦੀ ਕੱਟੀ ਦੀ,
ਵੱਡੀ ਹੈ।
ਹਾਂ, ਪੂਰੇ ਟੌਪ ਦੀ, ਜਿੱਦਾਂ ਆਈਆਂ ਵਾ ਉਹ ਕੋ ਜਿਹਨੂੰ ਜਿਹੜਾ ਰੱਸਾ ਪਹਿਲੋਂ ਪਿਆ ਉਹ ਕੁ ਵਾ।
ਵੱਡੀਆਂ ਵਾ ਕੱਟੀਆਂ,
ਕਰਦੇ ਜਗੀ ਅਣ ਮੜਾ।
ਤੇ ਆ ਵੇਖੋ, ਆ ਵੇਖੋ, ਜਦੋਂ ਕੋਈ ਥੋੜਾ ਬੜਾ ਟਾਈਮ ਤੋਂ ਮਈਆਂ ਲੱਗਾ ਹੋਊਗਾ, ਕੋਈ ਹੋਰ ਦੀਆਂ ਹੋਰ ਦਿਖਣਗੀਆਂ।
ਫੋਰ ਬਾਈ ਫੋਰ ਆ ਵੱਡੀਆਂ ਝੋਟੀਆਂ।
ਨਹੀਂ, ਉਦਾਂ ਝੋਟੀਆਂ ਦੇ ਲੇਵੇ ਯਾਰ ਕੀ ਬਹੁਤ ਸਾਫ਼ ਹੈ ਲੋਕ ਹੈ।
ਵੱਡੀਆਂ ਕੱਦ ਵਾਲੀਆਂ ਵਾ।
ਆ ਆ ਨਾੜਾਂ ਐ ਚੱਡੇ ਤੇ ਮਗਰ ਡੀਆਂ, ਜਦੋਂ ਪੂਰਾ ਹੋਊਗਾ ਤੇ ਫੇਰ ਵੇਖਿਓ, ਮਤਲਬ ਕਿ ਚਵਾਈ ਦਾ ਟਾਈਮ ਹੋਊਗਾ ਉਦੋਂ
ਆ ਵੇਖੋ, ਆ ਵੇਖੋ,
ਹਾਂਜੀ ਹਾਂਜੀ,
ਵੇਖਿਓ।
ਸੀਲ
ਠੰਡੀ ਧੀਰੀ ਆ,
ਸਹੀ ਗੱਲ
ਠੰਡੀ ਠੰਡੀ ਤੇਰੀ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਇਦਾਂ ਬਈ ਆਪਾਂ ਨੂੰ।
ਵੀ ਠੰਡੀ ਧੀਰੀ ਆ।
ਵੇਖੋ
ਇਹ ਚੌਥਾ ਨੰਬਰ ਵਾ, ਵੇਖੋ ਕਿੰਗਰੇ ਵਾਲਾ ਸਿੰਘ ਵਾ।
ਆ। ਹਾਂ ਹਾਂ, ਚੌਥਾ ਨੰਬਰ ਹੈ।
ਚੌਥਾ,
ਪਹਿਲਾ ਸੂਆ, ਇਹ ਵੀ ਚਾਰ ਦੰਦ ਝੋਟੀ, ਇਹ
ਠੀਕ।
ਚਾਰ ਦੰਦ ਵੇਖੋ,
ਵੀ ਪੰਦਰਾਂ ਕਿਲੋ ਵਾਲੀ ਆ। ਤੇ ਆਹ ਲੋਹੀ ਦੀਆਂ ਤੇ ਗੱਲਾਂ ਹੀ ਗਾਂ ਦੀਆਂ, ਇਹਦੇ ਮਾਲਕ ਮਿਹਰ ਕਰੇ ਸ਼ਾਇਦ ਅਠਾਰਾਂ ਤੋਂ ਵੀਹ ਕਿਲੋ ਹੀ ਦੁੱਧ ਭਰਦੇ।
ਅੱਛਾ ਜੀ।
ਭਰੂਗੀ
ਪਰ ਆਪਾਂ ਮਤਲਬ ਕਿ ਗੱਲ ਇਦਾਂ, ਜੇ ਅੱਜ ਜਿਹੜੀ ਆ ਅੱਜ ਜਾਇਜ਼ ਹੀ ਰੇਟ ਕਰਕੇ ਦੇ ਦੇਣਾ ਤੇ ਦੁੱਧ ਆਪਾਂ ਚੌਦਾਂ ਲੀਟਰ ਨਾਲ ਹੀ ਘਲਾਉਣੀ ਝੋਟੀ। ਆਹ ਵੇਖੋ, ਆਹ ਵੇਖੋ,
ਚੰਗੀ ਦੁੱਧ ਵਾਲੀ। ਵੇਖੋ ਲੇਵਾ ਹੀ ਦੱਸ ਦਿੰਦਾ,
ਚੰਗਾ ਲੇਵਾ ਹੈ ਇਹਦਾ,
ਆਹ ਵੇਖੋ,
ਲੇਵਾ ਹੀ ਦੱਸ ਦਿੰਦਾ ਝੋਟੀ।
ਲੇਵਾ ਬਹੁਤ ਜ਼ਿਆਦਾ।
ਹਾਂਜੀ,
ਕੱਟਾ ਮਗਰ ਵਾ, ਅੱਜ ਤੀਜਾ ਦਿਨ ਸੂਈ ਨੂੰ ਆ, ਨਾੜੂ ਤੇ ਬੱਚਾ ਵਾ।
ਕੋਈ ਟਾਈਮ ਸ਼ੈਮ ਨਹੀਂ ਲੱਗਾ,
ਠੀਕ ਹੈ।
ਆ ਆ ਬੱਚਾ ਵਾ ਇਹਦਾ ਨਾੜੂ ਦੇ ਉੱਤੇ। ਆ ਵੇਖੋ,
ਨਾੜੂ ਤੇ ਬੱਚਾ।
ਨਾੜੂ ਦੇ ਅੱਛਾ,
ਆ ਵੇਖ ਲਓ, ਆ ਆ ਬਿਲਕੁਲ ਤਾਜ਼ਾ
ਉਹ ਵੇਖੋ ਨਾੜੂ ਨਾਲ ਆਇਆ,
ਨਾੜੂ ਨਾਲ।
ਵੇਖ ਲਓ, ਹਾਂ ਬਿਲਕੁਲ ਤਾਜ਼ਾ ਬੱਚਾ ਵਾ ਇਹਦਾ।
ਅੱਛਾ, ਠੀਕ ਹੈ।
ਕੋਈ ਟਾਈਮ ਨਹੀਂ ਲੱਗਾ ਝੋਟੀਆਂ ਨੂੰ।
ਹਾਂ, ਇਹ ਪੰਜਵਾਂ ਨੰਬਰ ਤੇ ਆ ਛੇਵਾਂ।
ਵੇਖੋ ਲੇਵਾ ਬਹੁਤ ਸਾਫ਼ ਇਹਦਾ। ਠੀਕ ਹੈ।
ਇਹਦਾ ਵੇਖੋ ਸਿੰਘ ਕੁਆਲਿਟੀ।
ਆ ਸਰੀਰ ਵੇਖੋ ਕਿਸ ਤਰ੍ਹਾਂ ਦਾ, ਇੱਕ ਦੂਜੀ ਤੋਂ ਤਾਂ ਤੋਂ ਤਾਂ।
ਵੱਡੀ ਐ ਕੀ।
ਅੱਗੇ ਮੈਂ ਪਿਛਲੇ ਵਾਰੀ ਕਿਹਾ ਨਾ ਵੀ ਇੱਕ ਲੈਣ ਆਊ ਤੇ ਦੋ ਲੈ ਕੇ ਜਾਊਗਾ, ਤੇ ਉਹ ਐਰਕਾਂ ਵੀ ਉਹ ਕੰਮ ਹੀ ਆ,
ਠੀਕ ਹੈ ਜੱਗੀ, ਇਧਰ ਨੂੰ
ਐਰ ਕੀ ਤਿੰਨ ਤਿੰਨ ਲੈ ਕੇ ਜਾਊਗਾ ਐਰ
ਐਰਕਾਂ ਐਰਕਾਂ ਵੀ ਦੋ ਦੋ ਹੀ ਲੈ ਕੇ ਜਾਊਗਾ। ਵੇਖੋ,
ਆ।
ਦੋ ਚਾਹੇ ਤਿੰਨ, ਪਿਛਲੇ ਵਾਰ ਦੋ ਦੋ ਲੈ ਗਿਆ ਸੀ।
ਇਹ ਛੇਵਾਂ ਨੰਬਰ ਤੇ ਆਹ ਸੱਤਵਾਂ ਨੰਬਰ, ਇਹ ਕੱਲ ਦੀ ਝੋਟੀ ਸੂਈ ਆ, ਬਸ ਰਾਤ ਦੀ ਜੇਰ ਜਾਰ ਸੁੱਟ ਕੇ ਹਟੀ ਆ।
ਅੱਛਾ ਜੀ, ਕਰ।
ਤੇ ਉਸ ਤਰ੍ਹਾਂ ਅਸੀਂ ਮਾੜਾ ਮਾੜਾ ਡੋਕੇ ਹੀ ਛੱਡੇ, ਅਸੀਂ ਮਹੀਆਂ ਸਾਫ਼ ਕਰ ਦਿੰਨੇ ਆ, ਡੱਕਦੇ ਨਹੀਂ ਅਸੀਂ ਮਹੀਆਂ ਨੂੰ ਕਦੇ, ਇਹ ਨਹੀਂ ਵੀ
ਠੀਕ ਹੈ।
ਆ ਬੱਚਾ
ਡੱਕ ਕੇ ਰੱਖ ਛੱਡਣਾ।
ਕੋਈ ਨਹੀਂ, ਰਹਿਣ ਦਿਓ ਜੀ,
ਤਾਜ਼ਾ ਹੀ ਹੈ ਬੱਚਾ,
ਕੋਈ ਨਹੀਂ, ਬੈਠਾ ਰਹਿੰਦੇ,
ਰਹਿਣ ਦਿਓ।
ਬਿਲਕੁਲ ਤਾਜ਼ਾ ਬੱਚਾ,
ਕੋਈ ਬੈਠਾ ਰਹਿੰਦੇ। ਆਹ ਸਿੰਘ ਵਿਖਾ ਲਓ।
ਹਾਂ ਹਾਂ, ਠੀਕ ਹੈ।
ਇਹ ਸੱਤਵਾਂ ਨੰਬਰ ਤੇ ਆਹ ਵਾ ਅੱਠਵਾਂ ਨੰਬਰ। ਇਹ ਝੋਟੀ ਕੋ ਪੰਦਰਾਂ ਲੀਟਰ ਦੁੱਧ ਆਇਆ ਹਲੇ, ਇਹ ਪੰਦਰਾਂ ਲੀਟਰ ਦੁੱਧ ਆ।
ਪੰਦਰਾਂ ਕਿਲੋ। ਠੀਕ ਹੈ।
ਹਾਂ, ਇਹ ਪੰਦਰਾਂ ਲੀਟਰ ਦੁੱਧ ਆ, ਇਹ ਅੱਠਵਾਂ ਨੰਬਰ ਵਾ, ਟੌਪ ਕਲਾਸ ਦੀ ਆ।
ਦੁੱਧ ਵਾਲੀਆਂ। ਅੱਠਵਾਂ ਨੰਬਰ। ਆ
ਤੇ ਆਹ ਵੇਖੋ, ਆਹ ਚਾਰ ਦੰਦ ਕੱਟੀ
ਸਿੰਘ
ਚਾਰ ਦੰਦ ਹੈ,
ਵਿਖਾ ਜਗੀ ਮੈਂ
ਵੇਖੋ ਪਹਿਲਾਂ, ਸਿੰਘ ਵੇਖੋ ਪਹਿਲਾਂ,
ਪਹਿਲਾ ਸੂਆ।
ਪਹਿਲਾ ਸੂਆ।
ਸਿੰਘ ਵਿਖਾ ਲਓ ਕੱਟੀ ਦਾ, ਨਿੱਕੇ ਸਿੰਘ ਦੀ।
ਚੰਗੀ ਹੈ, ਵੱਡੀ ਹੈ ਵੀ।
ਇਹ ਆ ਨੌਵਾਂ ਨੰਬਰ।
ਇਧਰ ਨੂੰ ਕਰ ਦੇਗੇ।
ਨੌ ਨੰਬਰ
ਚੱਲ ਚੱਲ, ਆਹ ਵੇਖੋ ਕਿੰਨਾ ਜਗਾੜਮੈਂਟ ਹੋਵੇ ਕੱਟੀ ਦਾ, ਪਹਿਲਣ ਦਾ ਹੀ।
ਹਾਂਜੀ, ਪਹਿਲਾਂ ਦਾ। ਹਾਂਜੀ।
ਇਹ ਨਾਵਾਂ ਤੇ ਆਹ ਦਸਵਾਂ, ਆਹ ਦਸਵਾਂ। ਇਹਦੇ ਕੋਲ ਦਸ ਲੀਟਰ ਦੁੱਧ ਹੋਊਗਾ, ਵੀ ਦਸ ਲੀਟਰ ਦੁੱਧ ਆ।
ਜੈਟ ਬਲੈਕ ਹੈ,
ਸਿੰਘ ਵਿਖਾ ਲਓ।
ਆ ਸਹੀ ਗੱਲ
ਚੰਗੀਆਂ ਝੋਟੀਆਂ,
ਤੇ ਆਹ ਗਿਆਰਵਾਂ ਪਿਓਰ ਦੋਂਦੀ।
ਦੋਂਦੀ ਪਿਓਰ।
ਤੇ ਇੱਧਰ ਵੇਖੋ,
ਕਰ ਦੇ।
ਆਹ ਵੇਖੋ, ਆਹ ਵੇਖੋ, ਆਹ ਵੇਖੋ, ਇਹ ਕੱਟੀ ਕੋ ਬਾਰਾਂ ਲੀਟਰ ਦੁੱਧ ਹੋਊਗਾ, ਦਸਾਂ ਨਾਲ ਘਲਾਵਾਂਗੇ,
ਲੇਵੇ ਸਾਫ ਦੀਆਂ ਸਾਰੀਆਂ ਹੈ ਝੋਟੀਆਂ। ਠੀਕ।
ਆ ਮੂੰਹ ਪੁੱਟ ਕੇ ਵਿਖਾ ਦਿੰਦੇ।
ਜਿਹੜਾ ਮਰਜ਼ੀ ਲੈ ਜੇ, ਕੋਈ ਨਹੀਂ। ਤਿਲਕ ਨਾ ਜਾਵੇ, ਤਿਲਕ ਨਾ ਜਾਵੇ, ਤਿਲਕ ਜਾਣੀ ਝੋਟੀ, ਤਿਲਕ ਜਾਣੀ, ਤਿਲਕ ਜਾਣੀ।
ਆ ਵੇਖੋ, ਆ ਵੇਖੋ,
ਪਿਓਰ ਦੋਂਦੀ ਆ।
ਹਾਂ, ਦੋਂਦੀ ਪਿਓ
ਆ ਵੇਖੋ, ਖੀਰੀਆਂ ਵਾਲਾ ਹੀ ਕੰਮ ਆ।
ਪਿਓਰ ਦੋ ਕੀਰੀਆਂ ਵਾਲਾ ਹੀ
ਖੀਰੀਆਂ ਰਾਤ ਦਾ ਕੰਮ ਹੈ। ਚਲੋ ਦੋਨੇ।
ਕੱਟੀ ਦਸ ਲੀਟਰ ਦੁੱਧ ਨਾਲ ਘਲਾਵਾਂਗੇ, ਜਿਹੜਾ ਮਰਜ਼ੀ ਕੋਈ ਲੈ ਜੇ।
ਵਾਲੇ ਕੱਟੀ। ਉਹ ਗੋਲ ਗਾਲ ਬੜੀ ਕੱਟੀ, ਗੋਲ ਗਾਲ ਬਹੁਤ ਚੰਗੀ ਕੱਟੀ,
ਤੇ ਆ ਵੀ ਪਹਿਲਣ ਚੌਗੀ, ਪਰ ਇਹਦੇ ਮਗਰ ਮੋਦੀ ਦੀ ਕੱਟੀ ਆ। ਆਹ ਵੇਖੋ
ਅੱਛਾ ਜੀ।
ਬਹੁਤ ਕੱਟੀ ਟੌਪ ਦੀ।
ਕੱਟੀ ਕਿੱਡੀ ਪਲੀ ਆ, ਪੰਦਰਾਂ ਵੀਹਾਂ ਦਿਨਾਂ ਦੀ
ਹਾਂ,
ਆ
ਕੱਟੀ ਆ, ਵੇਖੋ ਦੁੱਧ ਦੀ ਪਲੀ
ਬਹੁਤ ਕੱਟੀ ਚੰਗੀ।
ਠੀਕ।
ਤੇ ਚੋਣ ਇਹਦੀ ਗੂਠੇ ਗੂਠੇ ਜਿੱਡੀ ਮੋਟੀ ਧਾਰ।
ਆ ਵੇਖੋ, ਬਹੁਤ ਚੰਗੀ ਝੋਟੀ।
ਬਾਰ੍ਹਵਾਂ ਬਾਰ੍ਹਵਾਂ
ਬਾਰ੍ਹਵਾਂ
ਬਾਰ੍ਹਵਾਂ ਨੰਬਰ।
ਨੰਬਰ
ਹਾਂ ਹਾਂ,
ਬਾਰ੍ਹਵਾਂ,
ਤੇ ਆਹ ਤੇਰ੍ਹਵਾਂ, ਇਹ ਵੀ ਤਾਜ਼ੀ ਬਿਲਕੁਲ ਸੂਈ ਆ। ਇਹਦੀ ਉਤਰਾ ਵੀ ਜਿੱਦਣ ਸੂਈ ਆ ਬਿਲਕੁਲ ਵੀਡੀਓ ਇਹਦੀ ਹੈਗੀ ਆ, ਉਹ ਵੀ ਕਿਸੇ ਨੇ ਪਾਉਣੀ ਹੋਊ ਤੇ ਪਾ ਦਾਂਗੇ।
ਠੀਕ ਹੈ।
ਬਹੁਤ ਚੰਗੀ ਝੋਟੀ, ਬਹੁਤ ਸਾਫ ਸੁਥਰੀ।
ਹਾਂ ਬਿਲਕੁਲ। ਹਾਂ, ਇਹ ਤੇਰ੍ਹਵਾਂ ਤੇ ਆਹ ਚੌਦਵਾਂ, ਬਸ ਇਹੋ ਚੌਦਾਂ ਹੀ ਝੋਟੀਆਂ ਵਾ।
ਚੌਦਵਾਂ ਨੰਬਰ ਆ ਗਿਆ। ਚੌਦਾਂ ਝੋਟੀਆਂ ਹੈ।
ਇਹਦਾ ਆ ਬੱਚਾ ਵਾ ਬਿਲਕੁਲ ਲਾਗੇ ਆ ਬੱਚਾ ਬੱਚਾ ਇਹ ਵੀ ਟੌਪ ਕਲਾਸ ਦੀ।
ਠੀਕ ਹੈ।
ਆ ਕੇ ਵੇਖ ਕੇ ਫੇਰ ਖੜੋ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।